ਮੰਮੀ ਅੱਧਾ ਘੰਟਾ।
ਆ ਵੇਲਾ ਮੰਮੀ ਕੇ ਆ ਕੁੜੀ ਇਹ
ਉਹ ਮੰਡੀ ਚ ਮੈਂ ਤਾਂ ਉੱਧਰ ਹੀ ਸੀ ਨਾ ਹਨਾ ਹਵੇਲੀ ਚ।
ਹਾਂ।
ਉਧਰ ਟੇਬਲਾਂ ਕੋਲ ਸੀ ਨਾ ਤੇ।
ਹੁਣੇ ਵੇਖੀ ਇਹਦੇ ਮੂੰਹ ਤੇ ਹਾਸਾ ਆ ਜਾਣਾ। ਇਹਨੂੰ ਮੈਂ ਇੱਕ ਚੀਜ਼ ਹੀ ਕਹਿਣੀ, ਇੱਧਰ ਨੂੰ ਸ਼ਕਲ ਕਰ ਲਾ, ਇੱਧਰ ਸ਼ਕਲ ਕਰ ਲਾ ਪੱਬਿਆ।
ਮੈਂ ਅੱਧਾ ਘੰਟਾ ਫੋਨ
ਜਾ ਚਲਾ ਲਾ ਜਾ ਕੇ। ਟੇਪ ਤੋਂ ਲਿਆਂਦੀਆਂ ਵੀਰ ਨੇ, ਪੈਸਾ ਮੋਟਾ ਲਾਇਆ। ਤੇ ਮੈਂ ਕਿਹਾ ਕ੍ਰੌਕਸ
ਨਹੀਂ ਕਹਿੰਦੇ ਭਾਜੀ, ਭਾਜੀ ਜੁੱਤੀ ਨਹੀਂ
ਬ੍ਰਾਂਡ ਆ।
ਚੱਪਲ, ਚੱਪਲ, ਸੌਰੀ ਚੱਪਲ, ਕ੍ਰੌਕਸ ਕਹਿੰਦੇ ਇਹਨੂੰ।
ਕਹਿੰਦੇ ਇਹਨੂੰ ਭਾਜੀ, ਚੱਪਲ ਵੀ ਨਹੀਂ ਭਾਜੀ, ਇਹਨੂੰ ਕਹਿੰਦੇ ਚੱਪਲ ਕੈਂਚੀ ਵਾਲੀ ਹੁੰਦੀ ਭਾਜੀ।
ਤੇ ਆ ਦੰਦਾਂ ਦੇ ਵਿਚਾਲੇ ਜਿਹੜੀ ਜਗ੍ਹਾ ਹੁੰਦੀ, ਇਹਨੂੰ ਕੀ ਕਹਿੰਦੇ?
ਹੁਣ ਆਣਾ ਸਲੀਪਰ, ਇਹ ਵੀ ਨਹੀਂ ਸਲੀਪਰ, ਇਹ ਵੀ ਨਹੀਂ
ਨਹੀਂ ਆ।
ਹੁੰਦੇ ਭਾਜੀ ਇਹ।
ਕਹਿੰਦਾ ਇਹਨਾਂ ਨੂੰ ਕ੍ਰੌਕਸ ਹੀ ਕਹਿੰਦੇ।
ਉਹਦਾ ਠੀਕ ਆ, ਚੱਲ ਉਹਦਾ।
ਮੈਂ ਕਿਹਾ ਉਹਦਾ ਬ੍ਰਾਂਡ
ਸੱਚਾ ਪਿਆਰ ਜਿੱਥੋਂ ਮਰਜ਼ੀ ਹੋਵੇ, ਤੂੰ ਕਾਲੇ ਮੂੰਹ ਵਾਲਿਆ ਸਾਈਡ ਗਾਣੇ ਪਾ ਜਾ ਕੇ।
ਕਿੱਥੋਂ ਦਾ ਸੱਚਾ ਪਿਆਰ? ਸਾਡਾ ਕਾਲਾ ਹੀ ਵਧੀਆ ਹਨਾ ਵੀ ਠੀਕ ਆ।
ਇਹਦਾ ਮੂੰਹ ਵੇਖੋ ਭਾਜੀ, ਖੜ ਜਾ ਆ ਵੇਖੀ, ਜੇ ਉਨੀ ਦਾ ਵੀ ਫਰਕ ਆ ਦੱਸ ਦੇ, ਜੇ ਉਨੀ ਦਾ ਫਰਕ ਆ ਦੱਸ ਦੇ।
ਹੈਗਾ ਕਿ ਨਹੀਂ? ਪਸੰਦ ਤੇ ਹੈਗਾ ਕਿ ਨਹੀਂ? ਐਤੋਂ ਦਾ ਸਹੀ ਆ, ਐਤੋਂ ਦਾ ਸਹੀ ਆ। ਆ ਵੇ ਦੰਦ ਐ ਆ ਕਿ ਨਹੀਂ?
ਇਹ ਕੀ ਹੋਇਆ?
ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ ਜਾ। ਬੜਾ ਉਹਨਾਂ ਸ਼ਿਮਲੇ ਚੱਲਣਾ ਨਾ, ਗੱਲਾਂ ਤਾਂ ਮੇਰੇ ਤੇ ਖੇਤ ਗਰਮੀ ਚ ਮੈਂ ਤੇ ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ ਜਾ। ਗੱਲਾਂ ਛੱਡ, ਤੂੰ ਤਾਂ ਗੁਰੂਆ ਬੰਦਾ ਵੀ ਨਾਲ ਲੈ ਕੇ ਆਉਣਾ ਬੇਇੱਜ਼ਤੀ ਸੁਣਨ ਵਾਸਤੇ। ਉਹ ਵੇਖੀ ਬੇਟ ਤੇ ਪਿਆ ਕੇ ਵੇਖਲ ਤੇ ਉਹਦੇ। ਉਹ ਕਦੋਂ ਦਾ ਦੰਦ ਕੱਢੀ ਜਾਂਦਾ, ਕਦੋਂ ਦਾ ਪਰੇ ਵਿਰਲਾ ਹੀ ਪਿਆ ਦੰਦ ਕੱਢੀ ਜਾਂਦਾ, ਕਦੋਂ ਦਾ ਵੇਖੀਏ ਲਿਆ ਵਾ ਕੋਲੀ ਹਾਲ ਔਖਾ ਤੁਹਾਡਾ।
ਤੇਰੇ ਨਾਲ ਤਾਂ ਜਵਾਕਾਂ ਦੀ ਰਾਈਟਿੰਗ ਸੋਹਣੀ ਆ। ਪੈਨ ਰਾਈਟਿੰਗ ਦੇਖੋ ਇੱਧਰ ਵੀਰ ਹੋਣਾ ਦੀ।
ਮੈਡਮ ਵੀ ਕਨਫਿਊਜ਼ ਹੋ ਗਈ ਸਾਡੀ। ਸਾਹਿਬ ਇੱਥੇ
ਆ ਨਹੀਂ ਮੇਰੇ ਕੋਲ ਮੇਰੇ।
ਕਰ ਰਿਹਾ। ਦੰਦੀਆਂ ਹੀ ਨਾ ਕੱਢ, ਸਮਝ ਲੱਗੀ ਗੱਲ?
ਜਿਹੜੀ ਡਿਵਾਈਡ 'ਚ ਜ਼ੀਰੋ ਹੁੰਦੀ ਆ ਨਾ ਥੱਲੇ, ਉਹ ਉੱਪਰਲੀ ਇੱਕ ਜ਼ੀਰੋ ਨਾਲ ਕੱਟ ਜਾਂਦੀ ਹੁੰਦੀ।
ਉਹ ਜ਼ੀਰੋ ਨਾਲ ਜ਼ੀਰੋ ਕੱਟੀ ਗਈ।
ਜੇ ਥੱਲੇ ਦੋ ਜ਼ੀਰੋ ਹੁੰਦੇ ਆ, ਫਿਰ ਉੱਪਰ ਇੱਕ ਉਹ ਜ਼ੀਰੋ ਹੋਰ।
ਆ, ਹੁਣ ਸਾਰਿਆਂ ਨੇ ਦੱਸਣਾ ਕਿਹਦੀ ਲਿਖਾਈ ਸੋਹਣੀ ਆ, ਠੀਕ ਆ? ਬਾਕੀ ਤੂੰ ਦੱਸੀ ਕੀ ਬਾਕੀ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਹਾਂਜੀ ਗਾਇਸ।
ਮੰਮੀ ਅੱਧਾ ਘੰਟਾ।
ਆ ਵੇਲਾ ਮੰਮੀ ਕੇ ਆ ਕੁੜੀ
ਕੀ ਆ?
ਉਹ ਮੰਡੀ ਚ ਮੈਂ ਤਾਂ ਉੱਧਰ ਹੀ ਸੀ ਨਾ ਹਨਾ ਹਵੇਲੀ ਚ।
ਇਹ
ਹਾਂ।
ਉਧਰ ਟੇਬਲਾਂ ਕੋਲ ਸੀ ਨਾ ਤੇ।
ਹੁਣੇ ਵੇਖੀ ਇਹਦੇ ਮੂੰਹ ਤੇ ਹਾਸਾ ਆ ਜਾਣਾ। ਇਹਨੂੰ ਮੈਂ ਇੱਕ ਚੀਜ਼ ਹੀ ਕਹਿਣੀ, ਇੱਧਰ ਨੂੰ ਸ਼ਕਲ ਕਰ ਲਾ, ਇੱਧਰ ਸ਼ਕਲ ਕਰ ਲਾ ਪੱਬਿਆ।
ਮੈਂ ਅੱਧਾ ਘੰਟਾ ਫੋਨ।
ਜਾ ਚਲਾ ਲਾ ਜਾ ਕੇ। ਆ ਵੇਖ ਲਾ, ਐਂ ਕਰਦੀ ਏ। ਬਾਕੀ ਸਾਰੀ ਗੱਲਾਂ ਦੀ ਚੜਾਈ ਆ ਤੇਰੀ, ਜਿਹੜੀਆਂ ਆ ਸਿਰਾ ਕਰਾਤਾ ਹੀ ਨਾ। ਆਏ ਓਏ ਬੱਲੇ, ਵਾਹ ਜੀ ਵਾਹ, ਏਡੀਆਂ ਸੋਹਣੀਆਂ ਚੱਪਲਾਂ। ਟੌਮੀ ਦੀ ਟੀ-ਸ਼ਰਟ ਵੀ ਸਿਰਾ ਮੇਰਾ ਭਰਾ। ਓ ਮਾਈ ਗॉड, ਪਾਰਟੀ ਰਾਈਟ now ਚੱਲਦੀ ਆ।
ਆਈ ਤਾਂ ਪਤਾ ਹੀ ਨਾ ਉਹ ਐ ਨਾ ਏਸੀ ਗੱਡੀ 'ਚ ਏਸੀ ਹੈ ਨਹੀਂ ਗਾ, ਫਿਰ ਸਕੂਟੀ ਠੰਡਾ ਠੰਡਾ ਕੋਕ ਪੀ
ਮਹਿੰਗੇ ਪਰਸਨ ਨਾ। ਭਾਜੀ ਨੂੰ ਵੀ ਪਿਆਓ।
ਭਾਜੀ ਦਾ ਫਿਰ ਚੱਲੇ ਆ ਨਾ।
ਰੈਡ ਟੇਪ ਤੋਂ ਲਿਆਂਦੀਆਂ ਵੀਰ ਨੇ, ਪੈਸਾ ਮੋਟਾ ਲਾਇਆ
ਬਸ ਮੈਂ ਯਾਰ ਨਾ
ਆ। ਤੇ ਬਾਈ ਜੀ ਲੋਕੇ ਇਹ ਵੀਰ ਮੇਰਾ, ਚਲੋ ਸੰਧੂ ਭਰਾ ਹੀ ਸਾਡਾ ਵੈਸੇ ਤਾਂ, ਤੇ ਪਰ ਇਹ ਭਾਜੀ ਨੇ ਇੱਕ ਜੱਗੋ ਤੇਰਵੀਂ ਗੱਲ ਕੀਤੀ ਅੱਜ, ਬਾਕੀ ਤੁਸੀਂ ਦੱਸੋ ਮੈਂ ਨਾ ਗਲਤ ਹੋਵਾਂ, ਜੇ ਸਹੀ ਹੋਇਆ ਫਿਰ ਇਹਦੇ ਪੱਖ ਦੀ ਰੱਖ ਲਓ।
ਜੀ। ਹੁਣ ਦੱਸੋ ਕੀ ਕਹਿੰਦੇ ਤੁਸੀਂ? ਹਾਂ,
ਕਹਿੰਦਾ ਇਹ ਹੈਗੇ ਕ੍ਰੌਕਸ, ਮੈਂ ਕਿਹਾ ਨਹੀਂ ਇਹ ਰੈਡ ਟੇਪ ਦੀ ਜੁੱਤੀ ਹੈ।
ਭਾਜੀ
ਕਹਿੰਦਾ ਨਹੀਂ ਇਹਨਾਂ ਨੂੰ ਕ੍ਰੌਕਸ ਹੀ ਕਹਿੰਦੇ। ਮੈਂ ਕਿਹਾ ਕ੍ਰੌਕਸ
ਜੁੱਤੀ ਨਹੀਂ ਕਹਿੰਦੇ ਭਾਜੀ, ਭਾਜੀ ਜੁੱਤੀ ਨਹੀਂ
ਬ੍ਰਾਂਡ ਆ।
ਚੱਪਲ, ਚੱਪਲ ਸੌਰੀ ਚੱਪਲ, ਕ੍ਰੌਕਸ ਕਹਿੰਦੇ ਇਹਨੂੰ।
ਕਹਿੰਦੇ ਇਹਨੂੰ ਭਾਜੀ, ਚੱਪਲ ਵੀ ਨਹੀਂ ਭਾਜੀ ਇਹਨੂੰ ਕਹਿੰਦੇ, ਚੱਪਲ ਕੈਂਚੀ ਵਾਲੀ ਹੁੰਦੀ ਭਾਜੀ।
ਤੇ ਆ ਦੰਦਾਂ ਦੇ ਵਿਚਾਲੇ ਜਿਹੜੀ ਜਗ੍ਹਾ ਹੁੰਦੀ ਇਹਨੂੰ ਕੀ
ਇਹ ਸਲੀਪਰਸ ਹੁੰਦੇ ਆ, ਠੀਕ ਆ,
ਹੁਣ ਆ ਨਾ ਸਲੀਪਰ,
ਕਹਿੰਦੇ?
ਬਕਵਾਸ ਨਾ ਕਰ, ਇਹ ਸਲੀਪਰਸ ਹੁੰਦੇ ਆ, ਸਲੀਪਰਸ
ਇਹ ਵੀ ਨਹੀਂ ਸਲੀਪਰ, ਇਹ ਵੀ ਨਹੀਂ ਸਲੀਪਰ।
ਨਹੀਂ ਆ,
ਹੁੰਦੇ ਭਾਜੀ ਇਹ।
ਕਹਿੰਦਾ ਇਹਨਾਂ ਨੂੰ ਕ੍ਰੌਕਸ ਹੀ ਕਹਿੰਦੇ।
ਉਹਦਾ ਠੀਕ ਆ, ਚੱਲ ਉਹਦਾ ਠੀਕ, ਉਹਦਾ ਠੀਕ ਆ।
ਮੈਂ ਕਿਹਾ ਉਹਦਾ ਬ੍ਰਾਂਡ ਵੱਖਰਾ ਆ। ਕਹਿੰਦਾ ਨਹੀਂ ਉਹ ਕ੍ਰੌਕਸ ਹੀ ਕਹਿੰਦੇ ਇਹਨਾਂ ਨੂੰ ਸਾਰਿਆਂ ਨੂੰ।
ਓਏ ਉਹਦਾ ਠੀਕ ਆ ਯਾਰ, ਮੇਰੀ ਗੱਲ ਸੁਣ ਤੂੰ, ਮੈਂ ਕੀ ਕਹਿਣ ਦਿਆਂ।
ਉਹ
ਆੜੇ ਹਸੀ ਮੜਾ ਜਾ, ਦੰਦਾਂ ਦੇ ਵਿਚਾਲੇ ਜਿਹੜੀ ਜਗ੍ਹਾ ਇਹਨੂੰ ਕੀ ਕਹਿੰਦੇ?
ਇਹਨੂੰ ਕਹਿ, ਇਹਨੂੰ ਕਹਿ ਸਪੇਸ, ਤੂੰ ਕਹਿ ਦੇ ਸਪੇਸ ਕਹਿੰਦੇ ਤੇ ਉਹਦੇ ਕੀ ਆ?
ਵੇਸ ਅਰਜਨ ਢਿੱਲੋਂ ਨੇ ਗਾਣਾ ਕਦੇ ਇਹਦੇ ਤਾਂ ਨਹੀਂ ਅੱਗ ਆਇਆ ਉਹ ਰੇਂਜ ਵਾਲੇ ਸਰਦਾਰਾ ਵੇ।
ਕਿਹੜਾ
ਮੈਂ ਦੂਜਾ ਵਿਰਲਾਂ ਦੇ ਵਿਰਲਾਂ ਦੇ ਵਿੱਚੋਂ ਤੈਨੂੰ
ਤੈਨੂੰ ਵਿਰਲਾ ਨਹੀਂ ਤੱਕਦੀ
ਮੈਂ ਉਹਦੀ ਸਨੈਪਚੈਟ ਜਦੋਂ ਕਿਤੇ ਮੂਹਰੇ ਆਉਂਦੀ ਨਾ, ਮੈਂ ਉਹਨੂੰ ਕੱਢਦਾ ਗਾ ਕੇ ਮਾਰਦਾ ਭਰਾਵਾ।
ਤੱਕਦੀ ਆ।
ਕੀ
ਰੈਡ ਟੇਪ ਤਾਂ ਲਿਆਂਦੀਆਂ,
ਉਹ ਵੇਖ ਤੂੰ ਕ੍ਰੌਕਸ ਆ ਸਾਲਾ ਰੈਡ ਟੈਬ।
ਮੈਂ ਉਹ ਸਾਰੀਆਂ ਗੱਲਾਂ ਯਾਰ, ਆ ਵੇਲਾ ਮੈਂ ਘਰੇ ਚੱਲਿਆ, ਮੈਂ ਭਾਜੀ ਚੱਲਿਆ ਯਾਰ, ਗਾਲਾਂ ਹੀ ਆ, ਗਾਲਾਂ ਹੀ ਆ, ਮੈਂ ਭਾਜੀ ਚੱਲਿਆ।
ਰੈਡ ਟੇਪ ਦੀਆਂ ਪਾਉਂਦਾ ਗੰਦੀਆਂ ਚ
ਕੀਤਾ ਬੰਦਾ ਪੁੱਛੇ ਵੀ ਤੂੰ ਸਨੈਪਚੈਟ ਤੇ ਡਾ
ਕੀਤਾ ਹੀ ਨਹੀਂ ਤਾਂ ਦਾ ਪਾਈ ਆ। ਤੇਰੇ ਨਾਲ ਕਿੰਨੇ ਅਗਨੇ ਕਰ ਲਿਆ? ਤੇਰੇ ਨਾਲ ਕਿੰਨੇ?
ਮੇਰਾ ਤਾਂ ਵਾਧੂ ਕੀਤਾ ਬਾਈ, ਮੇਰੇ ਨਾਲ ਸੱਚਾ ਪਿਆਰ ਹੈਗਾ, ਮੇਰੇ ਕੋਲ ਸੱਚਾ ਪਿਆਰ ਹੈਗਾ ਭਾਜੀ, ਇਹ
ਵਿਰਲ ਵੇਖ ਕੇ ਭੱਜ ਗਈ ਹੋਣੀ ਆ, ਵਿਰਲ ਵੇਖ ਕੇ ਭੱਜ ਗਈ ਹੋਣੀ ਆ।
ਨਹੀਂ ਪਹਿਲਾ ਸ਼ਬਦ ਤਾਂ ਵਾਧੂ ਨਿਕਲ ਗਏ ਸੀ,
ਸਿੱਧੀ ਗੱਲ। ਉਹਦਾ ਹਾਂ
ਸੱਚਾ ਪਿਆਰ ਕਿੱਥੋਂ ਦਾ?
ਜਜ਼ਬਾਤਾਂ ਦੇ ਤਾਰੀ ਕਾਬੂ।
ਕੀਤਾ ਤਾਂ ਵਾਧੂ ਆ, ਕੀਤਾ ਵਾਧੂ ਆ, ਪਰ ਆਪਾਂ ਨਹੀਂ ਕਹਿੰਦੇ ਸੱਚਾ ਪਿਆਰ ਜਿੱਥੋਂ ਮਰਜ਼ੀ ਹੋਵੇ।
ਕਿੱਥੋਂ ਦਾ ਸੱਚਾ ਪਿਆਰ? ਸੱਚਾ ਪਿਆਰ ਕਿੱਥੋਂ ਦਾ? ਸੱਚਾ ਪਿਆਰ ਕਿੱਥੋਂ ਦਾ?
ਤੂੰ ਕਾਲੇ ਮੂੰਹ ਵਾਲਿਆ ਸਾਈਡ ਗਾਣੇ ਪਾ ਜਾ ਕੇ, ਇਹਦਾ ਮੂੰਹ ਵੇਖੋ ਭਾਜੀ, ਖੜ ਜਾ ਆ ਵੇਖੀ, ਜੇ ਉਨੀ ਦਾ ਵੀ ਫਰਕ ਆ ਦੱਸ ਦੇ, ਜੇ ਉਨੀ ਦਾ ਫਰਕ ਆ ਦੱਸ ਦੇ।
ਕਿੱਥੋਂ ਦਾ ਸੱਚਾ ਪਿਆਰ? ਸਾਡਾ ਕਾਲਾ ਹੀ ਵਧੀਆ ਹਨਾ ਵੀ ਠੀਕ ਆ। ਕਹਿੰਦਾ ਪਸੰਦ ਤੇ ਹੈਗਾ ਕਿ ਨਹੀਂ? ਪਸੰਦ ਤੇ ਹੈਗਾ ਕਿ ਨਹੀਂ? ਐਦੂ ਦਾ ਸਹੀ ਆ, ਐਦੂ ਦਾ ਸਹੀ ਆ। ਆ ਵੇ ਦੰਦ ਐ ਆ ਕਿ ਨਹੀਂ?
ਇਹ ਕੀ ਹੋਇਆ? ਆ ਲੈ ਹੈ ਇਦਾਂ ਦਾ
ਆ ਵੇ ਦੰਦ।
ਕੀਰਤਬਲ ਜੀ ਕਹਿੰਦੇ ਨੇ ਇਹਨੂੰ ਕਹਿ ਟਰੈਕਟਰ ਤੇ ਤਾਂ ਮਾਰਦਾ ਪਾਣੀ, ਕਦੇ ਆਪਦੇ ਤੇ ਵੀ ਪਾਣੀ ਮਰਾ ਲਿਆ ਕਰ।
ਮੈਨੂੰ ਕਹ ਯਾਰ, ਮੰਨੂ ਹਰਮਨ ਨੂੰ ਗਿਆ ਵਾ, ਪਰ ਉਹਦਾ ਭਾਜੀ ਘਰੇ ਗਿਆ ਚੱਲਿਆ ਭਾਜੀ।
ਹਰਮਨ ਨੂੰ ਕਿਹਾ।
ਗੱਲਾਂ ਛੱਡ, ਤੂੰ ਤਾਂ ਗੁਰੂਆ ਬੰਦਾ ਵੀ ਨਾਲ ਲੈ ਕੇ ਆਉਣਾ ਬੇਇੱਜ਼ਤੀ ਸੁਣਨ ਵਾਸਤੇ। ਉਹ ਵੇਖੀ ਬੈੱਡ ਤੇ ਪਿਆ ਕੇ ਵੇਖਲ ਤੇ ਉਹਦੇ। ਉਹ ਕਦੋਂ ਦਾ ਦੰਦ ਕੱਢੀ ਜਾਂਦਾ, ਕਦੋਂ ਦਾ ਪਰੇ ਵਿਰਲਾ ਹੀ ਪਿਆ ਦੰਦ ਕੱਢੀ ਜਾਂਦਾ, ਕਦੋਂ ਦਾ ਵੇਖੀਏ ਇਹ ਕਿਹੜੇ ਵੇਲੇ ਦਾ ਦੰਦ ਕੱਢੀ ਜਾਂਦਾ, ਕੱਲਾ ਸਾਈਡ ਤੇ ਹੋ ਗਏ। ਆ ਵੇਖ ਲੈ, ਉਹ ਵੇਖ ਕਿੱਡਾ ਦੰਦ ਹੀ ਕੱਢੀ ਜਾਂਦਾ ਕਿਹੜੇ ਵੇਲੇ ਦਾ। ਕੋਲੀ ਹਾਲ ਔਖਾ ਤੁਹਾਡਾ।
ਖੇਤ ਤੁਰਿਆ ਫਿਰੇ ਧੱਕੇ ਨਾਲ ਜੀਪ ਤੇ ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ ਜਾ। ਬੜਾ ਮੈਂ ਸ਼ਿਮਲੇ ਚੱਲਣਾ ਨਾ, ਗੱਲਾਂ ਤਾਂ ਮੇਰੇ ਤੇ ਖੇਤ ਗਰਮੀ ਚ ਮੈਂ ਤੇ ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ ਜਾ। ਕਹਿੰਦਾ ਵੀ ਘਰੇ ਨਾ ਤੰਦੇ ਕੁਰਸੀ ਤੇ ਲੈ ਲਈ। ਹੁਣ ਤਾਂ ਜੋ ਮਰਜ਼ੀ ਕਹਿ।
ਲੈਵਲ ਚਾਹੀਦਾ, ਲੈਵਲ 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 ਚਾਹੀਦਾ, ਲੈਵਲ ਸਾਡੇ ਲੈਵਲ ਬਾਜੀ ਦੀ।
ਆਇਆ ਓਏ ਪ੍ਰੈਸ਼ਰਾਂ ਦੇ ਮੂੰਹ ਤੇ ਮਾਰ ਰਿਹਾ ਮੈਂ ਕਿਹਾ।
ਓਏ ਨਹੀਂ ਆ, ਓਏ ਨਹੀਂ, ਉਹ ਤਾਂ ਨਾਲ ਲੈ ਗਿਆ ਮੈਨੂੰ ਕੱਲੇ ਨੂੰ ਫੀਲ ਨਾ ਹੋਵੇ, ਅੱਧੀ ਗੋਹ ਸੁਣ ਲਵੇ, ਤਾਂ ਨਾਲ ਲੈ ਗਿਆ। ਹਾਏ ਓਏ, ਤੇਰੇ ਨਾਲ ਤਾਂ ਜਵਾਕਾਂ ਦੀ ਰਾਈਟਿੰਗ ਸੋਹਣੀ ਆ। ਪੈਨ ਰਾਈਟਿੰਗ ਦੇਖੋ ਇੱਧਰ ਵੀਰ ਉਹਨਾਂ ਦੀ।
ਬੇੜਾ ਗਰਕ ਮੋਟੇ ਹੋਏ।
ਨਹੀਂ, ਇੱਕ ਮਿੰਟ।
ਆਵੇ ਤੇਰੇ ਨਾਲ ਇਹ ਕੰਮ ਸੋਹਣਾ ਲਿਖੀ ਜਾਂਦੀ।
ਪੈਨਸਲ ਆਈ।
ਪੈਨਸਲ ਭਾਵੇਂ ਪੈਨ ਆ, ਰਾਈਟਿੰਗ ਤਾਂ ਸੋਹਣੀ ਆ ਨਾ ਪੁੱਤ ਤੇਰੀ। ਇੱਧਰ ਜਮਾਂ ਹੀ ਬੁਰਾ ਹਾਲ ਆ। ਇੱਧਰ ਬੱਬੇ ਦੀ ਰਾਈਟਿੰਗ ਸੋਹਣੀ ਆ।
ਲਿਖਿਆ ਕੀ ਆ ਵੇਖ।
ਲੈ ਮੈਂ ਪੜਾਂ ਕੀ ਲਿਖਿਆ। My name is Gurkirat Singh Bal, I am from India, Punjab, Moga, Dharamkot, Nurpur.
Madam we confuse ਹੋ ਗਈ ਸਾਡੀ। ਸਾਹਿਬ ਇੱਥੇ
ਆ ਨਹੀਂ ਮੇਰੀ ਬੁੱਕ, ਮੇਰੀ
ਆਲੇ ਆਲੇ ਆਲੇ। ਸਾਡੀ ਮੈਡਮ ਵੀ ਕਨਫਿਊਜ਼ ਹੋ ਗਈ ਆ ਕਹਿੰਦੇ।
I am not well.
ਕਿਹੜੀ ਆ?
ਸਿਆਣਾ ਸਿਆਣਾ ਹੀ ਹੁੰਦਾ ਵਾ। ਆ ਵੇਖ ਲਓ, ਆਨਸਰ ਕੱਢਤਾ। ਕਿੱਥੇ ਲਿਖਿਆ ਵਾ? ਆ ਰਿਹਾ।
ਇੱਥੇ ਵੇਖ ਜਿੱਥੇ ਮਾਮਾ ਬੈਠਾ ਇੱਥੇ।
ਠੀਕ ਆ, ਸਿਆਣਾ ਬੰਦਾ ਸਿਆਣਾ ਹੀ ਹੁੰਦਾ। ਤੂੰ ਤਾਂ ਨਲਾਇਕ ਆ ਜਮਾਂ ਸੱਚੀ।
ਤੇ ਤੇਰਾ ਤਾਂ ਬੇੜਾ ਹੀ ਗਰਕ।
ਮੇਰਾ ਤਾਂ ਬੇੜਾ ਗਰਕ, ਪਰ ਸਿਆਣਾ ਬੰਦਾ ਸਿਆਣਾ ਹੀ ਹੁੰਦਾ।
ਮੈਂ ਦੱਸਿਆ ਕਿੰਨੇ ਕੱਢਿਆ ਸੀ ਹਾਲ ਹੁਣ।
ਤੇ ਭੈਣੇ, ਮੈਂ ਕੋਈ ਹੈਲਪ ਨਹੀਂ ਕਰਾਈ।
ਨਾ।
ਸਹੀ ਦੱਸ, ਸੱਚ ਦੱਸ।
ਜਮਾਂ ਹੀ ਨਹੀਂ ਕਰਾਈ।
ਕਰਾਈ ਆ ਨਾ? ਪਹਿਲਾਂ ਦੱਸ।
ਹਰਲੀਨ ਮਾਸੀ
ਦੰਦੀਆਂ ਹੀ ਨਾ ਕੱਢੋ। Guggu, ਕਰਾਈ ਹੈਲਪ? ਮੈਂ ਤਾਂ ਨਹੀਂ ਕਰਾਈ ਆ।
ਨਹੀਂ ਕਰਾਈ। ਕਿਉਂਕਿ
ਤੁਸੀਂ ਚੁੱਪ ਚੁੱਪ ਕਾਹਤੋਂ ਬੈਠੇ ਹੋ? ਤੈਨੂੰ ਸਮਝ ਆ ਸਾਰੀ? ਤੈਨੂੰ ਪਤਾ?
ਲੈ ਫਿਰ ਇਹਦੇ ਨਾਲ ਤਾਂ ਵੀ ਜ਼ੀਰੋ ਕੱਟ ਕੇ।
ਕਿਵੇਂ ਜ਼ੀਰੋ ਕੱਟਦੀ?
ਆ ਕੀ ਆ, ਟਮਾਟਰ
ਆ ਫੇਰ ਰੋਟੀਆਂ ਦੀ ਤਹਿ ਪਾਉਣ ਲੱਗਾ।
ਕਿੱਥੇ ਟਮਾਟਰ ਬਣਿਆ?
ਚਾਰ ਰੋਟੀਆਂ ਖਾ ਲਈਆਂ
ਹਾਂ ਪੁੱਤ, ਥੱਲੇ ਇੱਕ ਜ਼ੀਰੋ ਹੀ ਆਣਾ। ਇੱਕ ਜ਼ੀਰੋ ਨਾਲ ਉੱਪਰਲੀ ਜਿਹੜੀ ਡਿਵਾਈਡ 'ਚ ਜ਼ੀਰੋ ਹੁੰਦੀ ਆ ਨਾ, ਉਹ ਜ਼ੀਰੋ ਨਾਲ ਕੱਟੀ ਜਾਂਦੀ।
ਮੈਂ ਤੁਹਾਨੂੰ ਐ ਨਹੀਂ ਵਿਖਾ ਸਕਦਾ, ਬਾਕੀ ਤੁਸੀਂ ਪਛਾਣ ਹੀ ਸਕਦੇ ਹੋ ਬੰਦਾ ਕਿਹੜਾ ਵਾ। ਰੋਟੀਆਂ ਦੀ ਮਾਂ ਭੈਣ ਕਰ ਰਿਹਾ। ਦੰਦੀਆਂ ਹੀ ਨਾ ਕੱਢ, ਸਮਝ ਲੱਗੀ ਕੁਝ?
ਜ਼ੀਰੋ ਹੁੰਦੀ ਆ ਨਾ ਥੱਲੇ, ਉੱਪਰਲੀ ਇੱਕ ਜ਼ੀਰੋ ਨਾਲ ਕੱਟੀ ਜਾਂਦੀ ਹੁੰਦੀ।
ਉਹ ਜ਼ੀਰੋ ਨਾਲ ਜ਼ੀਰੋ ਕੱਟੀ ਗਈ।
ਜੇ ਥੱਲੇ ਦੋ ਜ਼ੀਰੋ ਹੁੰਦੇ ਆ, ਫਿਰ ਉੱਪਰ ਇੱਕ ਉਹ ਜ਼ੀਰੋ ਹੋਰ ਕੱਟੀ ਜਾਣੀ ਸੀ।
ਫਿਰ ਆਹ ਨਹੀਂ ਕੱਟ ਕੱਟੀ।
ਦੱਸ।
ਕਿਉਂਕਿ ਉੱਪਰ ਜ਼ੀਰੋ ਇੱਕ ਹੋਰ ਆ।
ਫਿਰ ਆਹ
ਜੇ ਥੱਲੇ ਤਿੰਨ ਜ਼ੀਰੋ ਹੁੰਦੀਆਂ, ਫਿਰ ਇਹ ਤਿੰਨੇ ਜ਼ੀਰੋ ਕੱਟੀਆਂ ਜਾਣੀਆਂ।
ਇਹ ਤਾਂ ਮੈਡਮ ਨੂੰ ਕਨਫਿਊਜ਼ ਕਰ ਦੂਗੀ ਮੇਰੇ ਹਿਸਾਬ ਨਾਲ। ਆ ਮੇਰੀ ਲਿਖਾਈ ਆ ਤੇ ਆਪਦੀ ਦਿਖਾਈ ਆ, ਪ੍ਰਭ ਦੀ ਲਿਖਾਈ ਆ। ਦੋਵਾਂ ਚੋਂ ਦੱਸੋ ਕਿਹਦੀ ਲਿਖਾਈ ਸੋਹਣੀ ਆ?
ਆਹ ਮੇਰੀ ਲਿਖਾਈ ਆ ਸਾਰੀ।
ਹੈਂ?
ਉਹਨੇ ਕੀ ਕਰਨਾ ਇੱਕ ਹਰਲੀਨ।
ਠੀਕ ਆ, ਆ ਤੇਰੀ ਲਿਖਾਈ ਆਹ ਤੇ ਮੇਰੀ ਆਹ। ਹੁਣ ਸਾਰਿਆਂ ਨੇ ਦੱਸਣਾ ਕਿਹਦੀ ਲਿਖਾਈ ਸੋਹਣੀ ਆ। ਠੀਕ ਆ, ਬਾਕੀ ਤੂੰ ਦੱਸੀ ਕੀ। ਬਾਕੀ ਆ ਜੋ ਵੀ ਮੈਂ ਲਿਖਿਆ ਮੈਂ ਬਾਕੀ ਆ ਜੋ ਵੀ ਮੈਂ ਲਿਖਿਆ ਮੈਂ ਅਗਲੀ ਸਟੋਰੀ 'ਚ ਆਪਦੀ ਆ ਫੋਟੋ ਵੀ ਪਾਉਂਗਾ। ਇਹ 'ਚ ਮੈਂ ਆਪਦੀ ਲਾਈਫ ਬਾਰੇ ਲਿਖਿਆ ਵਾ ਤੇ
Guggu, ਇਹਦੇ ਲਾਈਫ ਦੀ ਸਟੋਰੀ ਪੜ੍ਹ ਲੋਗੇ, ਸਾਨੂੰ ਤਾਂ ਸਮਝ ਨਹੀਂ ਆਉਂਦੀ।
ਤੈਨੂੰ ਆਉਂਦੀ ਸਮਝ ਪੱਕੀ ਪੜ ਕੇ? ਤੈਨੂੰ ਭੈਣੇ?
ਮੈਂ ਲੱਗਦਾ ਜਿਵੇਂ ਕੋਚਾ ਮੋਚਾ ਹੀ ਵੜਦਾ ਹੁੰਦਾ।
ਤੇਰੀ ਬਹੁਤ ਸੋਹਣੀ ਲਿਖਾਈ ਹੈ, ਤੇ ਨਾਲ ਤਾਂ ਸੋਹਣੀ ਆ ਮੇਰੀ ਲਿਖਾਈ ਤੇ ਅੰਦਰ ਅੱਜ ਲਾ ਦੱਸ ਦਿਓ ਸਾਰੇ ਕਿਹਦੀ ਲਿਖਾਈ ਜ਼ਿਆਦਾ ਸੋਹਣੀ ਆ। ਮੈਂ ਤਾਂ ਫਿਲਮ ਬਣਾ ਦੇ ਲੱਗਾ ਸਟੋਰੀਆਂ ਦੀ।
ਮੈਂ ਤੇਰੇ ਲਈ ਵੈਫਲ ਲਿਆਉਂਗਾ ਤੇ ਤੂੰ ਗਿਆਰਾਂ ਵਜੇ ਤੱਕ ਜਾਗਣਾ। ਹਰਲੀਨ, ਤੂੰ ਖਾਣਾ ਵੈਫਲ ਓਏ? ਓਏ ਇਹਦਾ ਨਾਂ- ਏਕਮ, ਤੂੰ ਖਾਣਾ ਵੈਫਲ?
ਮੈਂ ਨਹੀਂ ਖਾਣਾ।
ਤੂੰ ਕੀ ਖਾਣਾ? ਚੱਲ ਦੱਸ।
ਮੈਂ ਕੁਝ ਨਹੀਂ।
ਪੱਕੀ ਗੱਲ ਆ? ਹਰਲੀਨ, ਇਹਨੂੰ ਕੌਣ ਨਹੀਂ ਖਵਾਉਣਾ ਆਪਦੇ ਵਾਲੇ ਚੋਂ। ਚੱਲ ਕਾਕੇ ਉੱਠ ਓਏ, ਚੱਲ ਜੂਵੀ।
ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।